Jalandhar 'ਚ ਇੱਕ ਢਾਬਾ ਮਾਲਿਕ ਦੀ ਮੌਤ ਹੋ ਗਈ। ਇਸ ਮੌਤ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਗਈ ਕਿ ਆਖਰਕਾਰ ਸੋਸ਼ਲ ਮੀਡੀਆ ਮਿਸਗਾਈਡਡ ਮਿਜ਼ਾਈਲ ਬਣ ਗਿਆ, ਯਾਨੀ ਕਿ ਕਿੱਧਰ ਨੂੰ ਚੱਲ ਪਵੇ ਕੁਝ ਪਤਾ ਨਹੀਂ, ਕਿਉਂਕਿ Jalandhar 'ਚ ਢਾਬਾ ਮਾਲਕ ਦੀ ਜਿਹੜੀ ਮੌਤ ਹੋਈ ਹੈ ਉਸ ਦੀ ਵਜ੍ਹਾ ਸੋਸ਼ਲ ਮੀਡੀਆ ਦੇ ਉਹਨਾਂ ਪੱਤਰਕਾਰਾਂ ਨੂੰ ਦੱਸਿਆ ਜਾ ਰਿਹਾ ਹੈ ਜਿਹੜੇ ਕਿ ਇੱਕ ਘਟਨਾ ਨੂੰ ਕਵਰ ਕਰਨ ਮੌਕੇ ਤੇ ਪਹੁੰਚੇ ਸੀ। ਘਟਨਾ ਕੀ ਸੀ ਕਿ ਇੱਕ ਸਬਜ਼ੀ ਚੋਂ ਕੀੜਾ ਨਿਕਲ ਆਇਆ ਸੀ ਔਰ ਇੱਕ ਸੰਗਠਨ ਦੇ ਕਥਿਤ ਪ੍ਰਧਾਨ ਨੇ ਇਹ ਰੌਲਾ ਪਾਇਆ ਸੀ ਕਿ ਉਸ ਦੀ ਸਬਜ਼ੀ ਚੋਂ ਕੀੜਾ ਨਿਕਲ ਆਇਆ। ਸੋ ਦੱਸਿਆ ਜਾ ਰਿਹਾ ਕਿ ਪਹਿਲਾਂ ਤਾਂ ਉਹ ਕੁਝ ਕਰੀਬੀ ਪੱਤਰਕਾਰਾਂ ਨੂੰ ਨਾਲ ਲੈ ਕੇ ਮੌਕੇ ਤੇ ਗਿਆ ਸੀ। ਸੋ ਦੱਸਿਆ ਜਾ ਰਿਹਾ ਉਦੋਂ ਕਿਸੇ ਨੇ ਕੋਈ ਲਾਈਵ ਨਹੀਂ ਕੀਤਾ, ਬਸ ਸਵਾਲ ਜਵਾਬ ਹੀ ਹੋਏ ਤੇ ਉਸ ਦੌਰਾਨ ਢਾਬਾ ਮਾਲਕ ਇੰਨਾ ਘਬਰਾ ਗਿਆ ਕਿ ਉਸ ਦੀ ਤਬੀਅਤ ਵਿਗੜ ਗਈ ਤੇ ਥੋੜੀ ਦੇਰ ਬਾਅਦ ਉਸ ਦੀ ਮੌਤ ਹੋ ਗਈ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰੌਲਾ ਪਾਤਾ ਗਿਆ ਕਿ ਸਬਜ਼ੀ ਚੋਂ ਕੀੜਾ ਨਿਕਲਣ ਤੋਂ ਬਾਅਦ ਮੌਕੇ ਤੇ ਹੰਗਾਮਾ ਹੋ ਰਿਹਾ। ਹਾਲਾਂਕਿ ਕਈ ਪੱਤਰਕਾਰ ਢਾਬਾ ਬੰਦ ਹੋਣ ਤੋਂ ਬਾਅਦ ਮੌਕੇ ਤੇ ਪਹੁੰਚੇ ਸੀ, ਪਰ ਕਈ ਢਾਬਾ ਬੰਦ ਹੋਣ ਤੋਂ ਪਹਿਲਾਂ। ਪਰ ਇਸ ਪੂਰੇ ਮਸਲੇ ਨੇ ਇੱਕ ਸ਼ਖਸ ਦੀ ਜਾਨ ਲੈ ਲਈ। ਪਰ ਇਹ ਘਟਨਾ ਇੱਕ ਸਬਕ ਦੇ ਗਈ ਹੈ। ਸਬਕ ਸੋਸ਼ਲ ਮੀਡੀਆ ਦੇ ਵਿਊਜ਼ ਲੈਣ ਵਾਲਿਆਂ ਨੂੰ ਵੀ ਤੇ ਸਬਕ ਸੋਸ਼ਲ ਮੀਡੀਆ ਨੂੰ ਵਿਊਜ਼ ਦੇਣ ਵਾਲਿਆਂ ਨੂੰ ਵੀ। ਆਖਰਕਾਰ ਇਸ ਮੌਤ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਸੋ ਫੌਰੀ ਤੌਰ ਦੇ ਉੱਤੇ ਪੁਲਿਸ ਨੇ ਇਸ ਮਸਲੇ 'ਚ ਕਾਰਵਾਈ ਕਰ ਦਿੱਤੀ ਹੈ। ਇੱਕ ਤਥਾਕਥਿਤ ਪੱਤਰਕਾਰ ਨੂੰ ਗ੍ਰਿਫਤਾਰ ਵੀ ਕਰ ਲਿਆ। ਸੋ ਤੁਹਾਨੂੰ ਦੱਸਦੇ ਹਾਂ ਜੀ ਕਿ ਆਖਰਕਾਰ ਇਸ ਘਟਨਾ ਦਾ ਸੋਸ਼ਲ ਮੀਡੀਆ ਦੀ ਪੱਤਰਕਾਰੀ ਤੇ ਕੀ ਫਰਕ ਪੈਣ ਵਾਲਾ ਹੈ, ਆਖਰਕਾਰ ਉਹਨਾਂ ਨੂੰ ਕਿੰਨੀ ਕੁ ਸਜ਼ਾ ਹੋ ਸਕਦੀ ਹੈ ਤੇ ਜੋ ਮੁਕੱਦਮਾ ਦਰਜ ਹੋਇਆ ਉਸ ਦੇ ਮੁਤਾਬਕ ਆਖਰਕਾਰ ਮੌਕੇ ਤੇ ਹੋਇਆ ਤੇ ਕੀ ਹੋਇਆ। ਸੋ ਦੱਸਿਆ ਜਾ ਰਿਹਾ ਹੈ ਕਿ ਸ਼ਹਿਰ ਦੇ ਇੱਕ ਨਾਮੀ ਢਾਬੇ ਦੇ ਵਿੱਚ ਕੁਝ ਲੋਕ ਰਾਤ ਨੂੰ ਜਾਂਦੇ ਨੇ, ਕਹਿੰਦੇ ਨੇ ਕਿ ਉਹਨਾਂ ਦੀ ਸਬਜ਼ੀ ਚੋਂ ਸੁੰਡੀ ਨਿਕਲ ਆਈ ਹੈ। ਸੋ ਉਹਨਾਂ ਦੇ ਨਾਲ ਕੁਝ ਕੈਮਰੇ ਵਾਲੇ ਵੀ ਹੁੰਦੇ ਨੇ। ਸੋ ਮਾਲਕ ਘਬਰਾ ਜਾਂਦੇ। ਸੋ ਮਾਲਕ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਕਿਹਾ ਵੀ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਉਹਨਾਂ ਨੂੰ ਪ੍ਰਤਾੜਿਤ ਨਾ ਕੀਤਾ ਜਾਵੇ, ਪਰ ਉਹਨਾਂ ਨੂੰ ਤਾੜਨਾ ਜਾਰੀ ਰਿਹਾ। ਇਹੀ ਵਜ੍ਹਾ ਬਣੀ ਕਿ ਉਹਨਾਂ ਦੀ ਤਬੀਅਤ ਵਿਗੜ ਗਈ ਤੇ ਕੁਝ ਦੇਰ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ। ਹਾਲਾਂਕਿ ਪਰਿਵਾਰ ਸਦਮੇ 'ਚ ਸੀ ਔਰ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਦਾ ਨਹੀਂ ਸੀ ਪਤਾ ਤੇ ਉਹਨਾਂ ਨੇ ਪਹਿਲੇ ਤਾਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ, ਪਰ ਜਦੋਂ ਪੁਲਿਸ ਕੋਲ ਗਏ ਤਾਂ ਫਿਰ ਮਾਮਲਾ ਪੇਚੀਦਾ ਹੋ ਗਿਆ, ਕਿਉਂਕਿ ਉਹਨਾਂ ਨੇ ਆਪਣੀ ਮੌਤ ਦੀ ਵਜ੍ਹਾ ਉਹਨਾਂ ਨੂੰ ਹੀ ਦੱਸਿਆ ਜਿਨ੍ਹਾਂ ਨੇ ਮੌਕੇ ਜਾ ਕੇ ਬਲੈਕਮੇਲ ਕੀਤਾ ਤੇ ਆਪਣੇ ਆਪ ਨੂੰ ਪੋਰਟਲਾਂ ਦਾ ਪੱਤਰਕਾਰ ਦੱਸ ਕੇ ਸਵਾਲ ਜਵਾਬ ਕੀਤੇ। ਹਾਲਾਂਕਿ ਮੌਕੇ ਦੇ ਉੱਤੇ ਗਏ ਕੁਝ ਪੱਤਰਕਾਰ ਇਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਜਦੋਂ ਉਹ ਗਏ ਉਦੋਂ ਦਾ ਢਾਬਾ ਬੰਦ ਸੀ, ਪਰ ਉਸ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੀ ਇੱਕ ਵੱਡੀ ਟੀਮ ਮੌਕੇ ਤੇ ਪਹੁੰਚੀ ਸੀ, ਉਹਨਾਂ ਨੇ ਕੋਈ ਲਾਈਵ ਨਹੀਂ ਕੀਤਾ।
ਸੋ ਦੱਸਿਆ ਜਾ ਰਿਹਾ ਕਿ ਇਸ ਦੌਰਾਨ ਜਦੋਂ ਹੰਗਾਮਾ ਹੋਇਆ, ਕਵਰੇਜ ਸ਼ੁਰੂ ਹੋਈ ਤੇ ਮਾਲਕ ਘਬਰਾ ਗਿਆ, ਕਿਉਂਕਿ ਜਿਸ ਧੰਦੇ ਨੂੰ ਤੁਸੀਂ ਆਪਣੀ ਮਿਹਨਤ ਦੇ ਨਾਲ ਖੜਾ ਕੀਤਾ ਹੋਵੇ, ਜਦੋਂ ਉਹਦੇ ਤੇ ਕੋਈ ਸਵਾਲ ਚੱਕ ਦੇਵੇ ਤਾਂ ਫਿਰ ਘਬਰਾਹਟ ਤਾਂ ਹੁੰਦੀ ਹੈ। ਹੋ ਸਕਦਾ ਹੈ ਸਬਜ਼ੀ 'ਚ ਕੀੜਾ ਹੋਵੇ, ਪਰ ਹੋ ਸਕਦਾ ਹੈ ਨਾ ਵੀ ਹੋਵੇ। ਪਰ ਖੈਰ, ਉਸ ਦੇ ਆਧਾਰ ਦੇ ਉੱਤੇ ਇੰਨਾ ਦਬਾਅ ਪਾਣਾ ਕਿ ਇੱਕ ਬੰਦੇ ਦੀ ਜਾਨ ਚਲੀ ਜਾਵੇ, ਤੇ ਇਸ ਮਾਮਲੇ ਨੇ ਇੱਕ ਨਵਾਂ ਰੂਪ ਵੀ ਲੈ ਲਿਆ। ਉਸੇ ਸੋਸ਼ਲ ਮੀਡੀਆ, ਜਿਸ ਸੋਸ਼ਲ ਮੀਡੀਆ ਨੂੰ ਲੋਕ ਵਿਊ ਦਿੰਦੇ ਸਨ, ਉਸੇ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ। ਕਈ ਨਾਮੀ ਪੱਤਰਕਾਰਾਂ ਨੇ ਸਵਾਲ ਕੀਤੇ, ਇੱਥੋਂ ਤੱਕ ਕਿ ਜਲੰਧਰ 'ਚ ਚੱਲਣ ਵਾਲੇ ਨੋਟਿਸ ਬੋਰਡ ਪੇਜ ਨੇ ਵੀ ਉਸ ਪੱਤਰਕਾਰੀ ਦੇ ਉੱਤੇ ਸਵਾਲ ਚੱਕੇ ਜੋ ਪੱਤਰਕਾਰੀ ਮੌਕੇ ਤੇ ਕੀਤੇ ਗਏ ਸੀ। ਹਾਲਾਂਕਿ ਉਸ ਪੇਜ ਨੇ ਇੱਕ ਵਧੀਆ ਜਾਣਕਾਰੀ ਵੀ ਦਿੱਤੀ ਕਿ ਕਿਸ ਤਰੀਕੇ ਨਾਲ ਉਹਨਾਂ ਕੋਲ ਬਚਿਆ ਜਾ ਸਕਦਾ ਹੈ। ਪਰ ਕੁੱਲ ਮਿਲਾ ਕੇ ਹੁਣ ਇੱਕ ਪੱਤਰਕਾਰੀ ਦਾ ਭਵਿੱਖ ਵੀ ਇਸ ਗੱਲ ਦੇ ਉੱਤੇ ਆ ਕੇ ਖੜਾ ਹੋ ਗਿਆ ਕਿ ਸੋਸ਼ਲ ਮੀਡੀਆ ਦੀ ਪੱਤਰਕਾਰੀ ਦਾ ਭਵਿੱਖ ਹੈ, ਜਿਸ ਤਰੀਕੇ ਦੀ ਕਰਵਟ ਸੋਸ਼ਲ ਮੀਡੀਆ ਨੇ ਲੈ ਲਈ ਹੈ। ਹਾਲਾਂਕਿ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਬਹੁਤ ਸਾਰੇ ਚੈਨਲਸ ਨੇ, ਪਰ ਬਹੁਤ ਘੱਟ ਇਹੋ ਜਿਹੇ ਬੰਦੇ ਨੇ ਜਿਹੜੇ ਕਿ ਮੌਕੇ ਤੇ ਜਾ ਕੇ ਕਿਸੇ ਦੇ ਮੂੰਹ ਤੇ ਮਾਈਕ ਲਾ ਦਿੰਦੇ ਨੇ, ਉਹ ਲਾਈਵ ਸ਼ੁਰੂ ਕਰ ਦਿੰਦੇ ਨੇ। ਕਿਉਂਕਿ ਸੋਸ਼ਲ ਮੀਡੀਆ ਨੂੰ ਵੀ ਅੱਜ ਦੀ ਡੇਟ ਦੇ ਵਿੱਚ ਮੁੱਖ ਧਾਰਾ ਦੀ ਮੀਡੀਆ ਵਾਂਗਰ ਹੀ ਕੰਮ ਕਰਨਾ ਪੈਂਦਾ, ਜਿਹੜੇ ਕਿ ਚੈਨਲ ਆਪਣੇ ਆਪ ਬਣਾਈ ਗਈ ਆਚਾਰ ਸੰਹਿਤਾ ਤੇ ਕੰਮ ਕਰਦੇ ਨੇ, ਕਿਉਂਕਿ ਕਾਨੂੰਨੀ ਕੋਈ ਵੀ ਇਹਦੀ ਪਰਿਭਾਸ਼ਾ ਨਹੀਂ ਹੈਗੀ, ਇਸ ਕਰਕੇ ਆਪਣੀ ਆਚਾਰ ਸੰਹਿਤਾ ਤੇ ਕੰਮ ਕਰਦੇ ਨੇ। ਪਰ ਜ਼ਿਆਦਾਤਰ ਚੈਨਲ ਆਪਣੀ ਮਰਜ਼ੀ ਕਰਦੇ ਨੇ, ਕਿਉਂਕਿ ਵਿਊਜ਼ ਮਿਲਦੇ ਨੇ ਲਾਈਵ 'ਚ, ਤੇ ਲਾਈਵ ਦੇ ਵਿਊਜ਼ ਵਾਸਤੇ ਇਹੋ ਜਿਹਾ ਮਾਹੌਲ ਪੈਦਾ ਕਰ ਦੇਣਾ ਕਿ ਕਿਸੇ ਦੀ ਜਾਨ ਚਲੀ ਜਾਵੇ, ਤਾਂ ਫਿਰ ਸਖਤੀ ਤਾਂ ਹੋਣੀ ਸੀ, ਕਿਉਂਕਿ ਇਸ ਗੱਲ ਨੂੰ ਲੈ ਕੇ ਕੋਈ ਕਾਨੂੰਨ ਨਹੀਂ ਹੈ। ਪਰ ਜਲੰਧਰ ਪੁਲਿਸ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਹੈ। ਜਲੰਧਰ ਪੁਲਿਸ ਨੇ ਇਸ ਮਾਮਲੇ ਦੀ ਪੜਤਾਲ ਤੋਂ ਬਾਅਦ ਇਸ ਤਥਾਕਥਿਤ ਪੱਤਰਕਾਰ ਨੂੰ ਗ੍ਰਿਫਤਾਰ ਕੀਤਾ। ਸੋ ਜੇਕਰ ਆਪਾਂ ACP Nirmal Singh ਦੀ ਗੱਲ ਨੂੰ ਸਹੀ ਮੰਨੀਏ ਤਾਂ BNS ਦੀ ਧਾਰਾ 105 ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ 3/5 ਵੀ ਲਾਈ ਗਈ ਹੈ।
ਮਨੀ ਢਾਬਾ ਨਾਮ ਦਾ ਜਿਹੜਾ ਹੈਗਾ ਇੱਕ ਢਾਬਾ ਚਲਾ ਰਹੇ ਹੈਗੇ ਨੇ। ਮਿਤੀ 20/11/24 ਨੂੰ ਉਹਨਾਂ ਦੇ ਢਾਬੇ ਦੇ ਉੱਤੇ ਕੋਈ 8-10 ਬੰਦੇ ਜਿਹੜੇ ਹੈਗੇ ਨੇ ਉਹ ਆਏ ਤੇ ਆ ਕੇ ਉਹਨਾਂ ਦੇ ਨਾਲ ਝਗੜਾ ਕਰਨ ਲੱਗੇ ਕਿ ਤੁਹਾਡੇ ਢਾਬੇ ਤੋਂ ਅਸੀਂ ਕੋਈ ਸਬਜ਼ੀ ਲੈ ਕੇ ਗਏ ਸੀ, ਉਹਦੇ ਵਿੱਚ ਸੁੰਡੀ ਨਿਕਲੀ ਹੈ। ਤਾਂ ਉਸ ਟਾਈਮ ਜਿਹੜੇ ਢਾਬੇ ਦੇ ਉੱਤੇ ਜਿਹੜਾ ਮਾਨਵ ਹੈਗਾ ਵਾ, ਉਹਦੇ ਫਾਦਰ ਜਿਹੜੇ ਅਨਿਲ ਕੁਮਾਰ ਵੀ ਉੱਥੇ ਮੌਕੇ ਤੇ ਸੀ ਤੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਇਹ ਚੀਜ਼ ਤੁਸੀਂ ਸਾਨੂੰ ਦਿਖਾ ਦਿਓ, ਅਸੀਂ ਦੇਖ ਲੈਂਦੇ ਹਾਂ ਕੀ ਹੈ। ਲੇਕਿਨ ਜਿਹੜੇ ਇਹ ਬੰਦੇ ਸੀਗੇ ਇਹ ਉਹਨਾਂ ਦੇ ਨਾਲ ਜ਼ਿਆਦਾ ਬਦਕਲਾਮੀ ਕਰਨ ਲੱਗੇ ਤੇ ਉਹਨਾਂ ਨੂੰ ਹਰਾਸਮੈਂਟ ਕਰਨ ਲੱਗੇ। ਮਦਈ ਮੁਕੱਦਮਾ ਦਾ ਫਾਦਰ ਸੀ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ। ਉਹਦੇ ਨਾਲ ਜਦੋਂ ਇਹਨਾਂ ਨੇ ਜ਼ਿਆਦਾ ਬਦਕਲਾਮੀ ਕੀਤੀ ਹੈਗੀ ਹੈ ਤਾਂ ਉਹ ਇੱਕਦਮ ਘਬਰਾ ਗਿਆ ਤੇ ਇਹ ਜਿਹੜਾ ਹੈਗਾ ਇਸ ਹੰਗਾਮੇ ਦੇ ਵਿੱਚ ਜਿਹੜਾ ਮੇਨ ਤੌਰ ਦੇ ਉੱਤੇ ਇੱਕ ਦੀਪਕ ਕੁਮਾਰ ਏਲੀਅਸ ਦੀਪੂ ਨਾਂ ਦਾ ਲੜਕਾ ਸੀਗਾ ਜਿਹੜਾ ਇਸ ਮੌਬ ਨੂੰ ਲੀਡ ਕਰਦਾ ਸੀਗਾ ਤੇ ਨਾਲ ਕੁਝ ਜਿਹੜੇ ਹੈਗੇ ਨੇ ਕੋਈ ਪੋਰਟਲਸ ਤੇ ਪ੍ਰੈਸ ਰਿਪੋਰਟਰਸ ਵਗੈਰਾ ਸੀਗੇ ਜਿਹੜੇ ਕਿ ਉਹਨੂੰ ਵੀਡੀਓ ਬਣਾ ਕੇ ਕਮੈਂਟਰੀ ਤੌਰ ਦੇ ਉੱਤੇ ਆਨਰ ਨੂੰ ਜਿਹੜੇ ਆ ਹੈਰਸ ਕਰ ਰਹੇ ਸੀ। ਤਾਂ ਇਹਨਾਂ ਦੇ ਝਗੜੇ ਤੋਂ ਕੁਝ ਟਾਈਮ ਬਾਅਦ ਹੀ ਜਿਹੜੀ ਹੈਗੀ ਆ ਅਨਿਲ ਕੁਮਾਰ, ਜਿਹੜਾ ਕਿ ਹਾਰਟ ਪੇਸ਼ੈਂਟ ਸੀਗਾ, ਆਨਰ ਸੀਗਾ ਉਸ ਢਾਬੇ ਦਾ, ਉਹਦੀ ਡੈਥ ਹੋ ਗਈ ਹੈ। ਤੋ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਮੁੱਖ ਅਫਸਰ ਥਾਣਾ ਵੱਲੋਂ, ਡਿਵੀਜ਼ਨ 4 ਵੱਲੋਂ 121 ਨੰਬਰ ਮੁਕੱਦਮਾ ਜਿਹੜਾ ਹੈਗਾ 26/11/24 ਨੂੰ ਅਸੀਂ ਜਿਹੜਾ ਹੈਗਾ 105 ਜੀਵਨ 3 BNS ਦੇ ਤਹਿਤ ਦਰਜ ਰਜਿਸਟਰ ਕੀਤਾ ਸੀਗਾ।
ਸੋ ਇਸ ਧਾਰਾ ਦੇ ਤਹਿਤ ਕਿੰਨੀ ਕੁ ਸਜ਼ਾ ਹੋ ਸਕਦੀ ਹੈ? ਸੋ ਜੇਕਰ ਇਸ ਧਾਰਾ ਦੇ ਮੁਤਾਬਕ ਧਿਆਨ ਦਈਏ ਤਾਂ ਮਿਨੀਮਮ 5 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਪੁਲਿਸ ਨੇ ਜੋ ਧਾਰਾ ਲਾਈ ਹੈ ਉਸ ਦੇ ਮੁਤਾਬਕ ਜੋ ਇੰਟਰਨੈਟ ਤੇ ਜਾਣਕਾਰੀ ਮੌਜੂਦ ਹੈ, ਕਿਉਂਕਿ ਮੈਂ ਵੀ ਵਕੀਲ ਨਹੀਂ ਹਾਂ, ਸੋ ਜੋ ਰਿਸਰਚ ਇੰਟਰਨੈਟ ਤੇ ਕੀਤੀ ਗਈ ਉਸ ਦੇ ਮੁਤਾਬਕ ਮਿਨੀਮਮ 5 ਸਾਲ, ਮੈਕਸਿਮਮ 10 ਸਾਲ ਦੀ ਸਜ਼ਾ ਇਹਦੇ ਵਿੱਚ ਹੈ, ਕਿਉਂਕਿ ਇਸ ਨੂੰ ਨਾਮ ਦਿੱਤਾ ਗਿਆ ਇਸ ਸੈਕਸ਼ਨ ਨੂੰ ਗੈਰ ਇਰਾਦਤਨ ਹੱਤਿਆ। IPC ਦੇ ਵਿੱਚ ਇਸ ਨੂੰ 304 ਕਿਹਾ ਜਾਂਦਾ ਸੀ, ਕਿਉਂਕਿ ਹੁਣ ਕਾਨੂੰਨ ਬਦਲ ਚੁੱਕਿਆ ਹੈ। ਸੋ BNS ਦੀ ਧਾਰਾ ਦੇ 105 ਦੇ ਤਹਿਤ ਇਹ ਕਾਰਵਾਈ ਹੋਈ ਹੈ ਔਰ ਇਹਦੇ ਵਿੱਚ 5 ਸਾਲ ਦੀ ਮਿਨੀਮਮ ਕੈਦ ਤੇ ਮੈਕਸਿਮਮ ਕੈਦ ਜਿਹੜੀ ਹੈ ਉਹ ਉਮਰ ਕੈਦ ਦੀ ਹੋ ਸਕਦੀ। ਹਾਲਾਂਕਿ ਜਲੰਧਰ ਪੁਲਿਸ ਨੇ ਇਸ ਮਾਮਲੇ 'ਚ ਸਖਤੀ ਦਿਖਾਈ ਹੈ। ਹੁਣ ਤੁਹਾਨੂੰ ਦੱਸ ਦਿੰਦੇ ਜਿਹੜੀ ਦੂਸਰੀ ਧਾਰਾ ਲੱਗੀ ਹੈ 3/5, ਉਸ ਦਾ ਮਤਲਬ ਹੈ ਕਿ ਇੱਕ ਤੋਂ ਵੱਧ ਬੰਦੇ ਜਦੋਂ ਕ੍ਰਾਈਮ ਕਰਦੇ ਨੇ ਉਦੋਂ ਇਹ ਧਾਰਾ ਲੱਗਦੀ ਹੈ ਇੱਕੋ ਮਕਸਦ ਵਾਸਤੇ। ਸੋ ਯਾਨੀ ਕਿ ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਜਲੰਧਰ ਪੁਲਿਸ ਨੇ ਮੌਕੇ ਤੇ ਮੌਜੂਦ ਕਈ ਪੋਰਟਲ ਵਾਲਿਆਂ ਦੇ ਉੱਤੇ ਇੱਕ ਤਲਵਾਰ ਲਟਕਾ ਦਿੱਤੀ ਹੈ। ਸੋ ਜੇਕਰ ਇਹੋ ਜਿਹੇ ਵੀਡੀਓ ਸਬੂਤ ਪੁਲਿਸ ਨੂੰ ਮਿਲ ਗਏ ਜਿਸ ਵਿੱਚ ਉਹ ਪੱਤਰਕਾਰ ਉਸ ਬੰਦੇ ਨੂੰ ਧਮਕਾ ਰਹੇ ਸੀ ਜਾਂ ਡਰਾ ਰਹੇ ਸੀ, ਤੇ ਕਾਨੂੰਨੀ ਰੂਪ ਦੇ ਵਿੱਚ ਬਚਣਾ ਔਖਾ ਹੋ ਸਕਦਾ ਹੈ। ਯਾਨੀ ਕਿ ਇਸ FIR ਦੇ ਵਿੱਚ ਕਈ ਸੋਸ਼ਲ ਮੀਡੀਆ ਦੇ ਉਹਨਾਂ ਪੱਤਰਕਾਰਾਂ ਤੇ ਤਲਵਾਰ ਲਟਕ ਗਈ ਜਿਹੜੇ ਮੌਕੇ ਤੇ ਗਏ ਸੀ ਔਰ ਜਿਨ੍ਹਾਂ ਨੇ ਉਸ ਮਾਲਕ ਨੂੰ ਪ੍ਰਤਾੜਿਤ ਕੀਤਾ। ਜੇ ਕੋਈ ਵੀ ਵੀਡੀਓ ਸਬੂਤ ਇਦਾਂ ਦਾ ਮਿਲ ਗਿਆ ਕਿ ਪੱਤਰਕਾਰ ਪੁੱਠੇ ਸਿੱਧੇ ਸਵਾਲ ਕਰ ਰਹੇ ਨੇ ਉਸ ਮਾਲਕ ਨੂੰ, ਕਿਉਂਕਿ ਉਸ ਦੀ ਮੌਤ ਦੀ ਵਜ੍ਹਾ ਇਹੀ ਸਵਾਲ ਬਣੇ ਦੱਸੇ ਜਾ ਰਹੇ ਨੇ, ਤਾਂ ਫਿਰ ਉਹਨਾਂ ਦਾ ਬਚਣਾ ਵੀ ਮੁਸ਼ਕਲ ਹੋ ਜਾਏਗਾ, ਕਿਉਂਕਿ ਕਾਫੀ ਸਖਤ ਧਾਰਾਵਾਂ ਪੁਲਿਸ ਵੱਲੋਂ ਲਾਈਆਂ ਗਈਆਂ ਨੇ। ਸੋ ਹੁਣ ਐਂਡ ਦੇ ਵਿੱਚ ਗੱਲ ਇਹੀ ਹੈ ਕਿ ਘਟਨਾ ਬੀਤ ਗਈ, ਇੱਕ ਸ਼ਖਸ ਦੀ ਜਾਨ ਚਲੀ ਗਈ, ਪਰ ਘੱਟੋ ਘੱਟ ਸੋਚਣ ਨੂੰ ਮਜਬੂਰ ਕਰ ਦਿੱਤਾ ਹੈ ਕਿ ਸੋਸ਼ਲ ਮੀਡੀਆ ਤੇ ਵਿਊਜ਼ ਲੈਣ ਵਾਲੇ ਵੀ ਤੇ ਵਿਊਜ਼ ਦੇਣ ਵਾਲੇ ਵੀ, ਯਾਨੀ ਕਿ ਜਿਹੜੇ ਦਰਸ਼ਕ ਨੇ ਸ਼ਹਿਰ ਦੇ ਤੇ ਜਿਹੜੇ ਲੋਕ ਸੋਸ਼ਲ ਮੀਡੀਆ ਦਾ ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਸੋਚਣਾ ਪਏਗਾ ਕਿਹੜੀ ਚੀਜ਼ ਨੂੰ ਤਰਜੀਹ ਦੇਣੀ ਹੈ, ਕਿਹੜੀ ਨੂੰ ਨਹੀਂ। ਸੋ ਲੋਕਾਂ ਦੇ ਨਿੱਜੀ ਪੰਗਿਆਂ ਨੂੰ ਸਾਰਵਜਨਿਕ ਕਰਨ ਵਾਲੇ ਪੱਤਰਕਾਰ ਤੇ ਜਿਹੜੇ ਬਲੈਕਮੇਲ ਕਰਨ ਵਾਲੇ ਕੁਝ ਪੱਤਰਕਾਰ ਹੈ, ਉਹਨਾਂ ਦੇ ਉੱਤੇ ਤਲਵਾਰ ਲਟਕ ਗਈ ਹੈ, ਕਿਉਂਕਿ ਪੁਲਿਸ ਨੇ ਵੀ ਸਖਤੀ ਦਿਖਾ ਦਿੱਤੀ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਸਖਤ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਔਰ ਇਸ ਦੇ ਤਹਿਤ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਜੇ ਕੋਈ ਪੱਤਰਕਾਰੀ ਦੀ ਆੜ 'ਚ ਬਲੈਕਮੇਲਿੰਗ ਕਰੂਗਾ ਜਾਂ ਫਿਰ ਕਿਸੇ ਨੂੰ ਪ੍ਰਤਾੜਿਤ ਕਰੇਗਾ ਤਾਂ ਫਿਰ ਕੰਮ ਔਖਾ ਵਾ। ਹਾਲਾਂਕਿ ਪੁਲਿਸ ਨੂੰ ਜੇ ਕਿਸੇ ਵੀ ਸੋਸ਼ਲ ਮੀਡੀਆ ਦੇ ਪੱਤਰਕਾਰ ਤੇ ਕਾਰਵਾਈ ਕਰਨੀ ਹੈ ਤੇ ਨਾਲ ਸਬੂਤ ਵੀ ਜੁਟਾਣੇ ਪੈਣਗੇ ਕਿ ਉਹਨੇ ਇਹੋ ਜਿਹੇ ਸਵਾਲ ਕੀਤੇ, ਉਹਨੇ ਉਹਨੂੰ ਪ੍ਰਤਾੜਿਤ ਕੀਤਾ, ਉਹਨੇ ਉਹਨੂੰ ਬਲੈਕਮੇਲ ਕੀਤਾ। ਤੇ ਜੇਕਰ ਪੁਲਿਸ ਸਬੂਤ ਲੈ ਆਈ ਤਾਂ ਫਿਰ ਵੀਰੋ ਉਹਨਾਂ ਦਾ ਬਚਣਾ ਔਖਾ ਹੈ ਜਿਹੜੇ ਕਿ ਬਲੈਕਮੇਲ ਕਰਨ ਲਈ ਆਪਣੇ ਆਪ ਨੂੰ ਪੱਤਰਕਾਰ ਕਹਿ ਕੇ ਫੀਲਡ 'ਚ ਨਿਕਲਦੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਹੁਣ ਇਸ ਮਸਲੇ 'ਚ ਕੀ ਕਾਰਵਾਈ ਕਰਦੀ ਹੈ। ਫਿਲਹਾਲ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਜਿਵੇਂ ਕਿ ਧਾਰਾ ਹੀ ਇਦਾਂ ਦੀ ਲਾਈ ਗਈ ਹੈ ਕਿ ਇੱਕ ਤੋਂ ਵੱਧ ਲੋਕ ਗੁਨਾਹ 'ਚ ਸ਼ਾਮਲ ਨੇ, ਸੋ ਇਸ ਦਾ ਮਤਲਬ ਸਾਫ਼ ਹੈ ਕਿ ਪੁਲਿਸ ਨੇ ਇਸ FIR ਦੇ ਜ਼ਰੀਏ ਕਈਆਂ ਲੋਕਾਂ ਤੇ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਹੈ ਲਟਕਾ ਦਿੱਤੀ ਹੈ। ਬਹੁਤ ਬਹੁਤ ਧੰਨਵਾਦ।